ਸਾਰੇ ਧਰਮਾਂ ਦੇ ਲੋਕਾਂ ਨੂੰ ਫਤਿਹ ਜੀ। ਤੇ ਆਪਾਂ ਕੁਝ ਸਮੇਂ ਪਹਿਲਾਂ ਗੁਰਮੁਖ ਸਿੰਘ ਜੀਆਂ ਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਤੁਸੀਂ ਸਾਰੀ ਦੁਨੀਆ ਬਾਰੇ ਦੱਸਦੇ ਹੋ, ਉਹਨਾਂ ਦੇ ਹੱਥ ਬਾਰੇ ਦੱਸਦੇ ਹੋ ਜੀ, ਪੜ੍ਹ ਕੇ ਜੀਵਨ ਬਾਰੇ, ਤੇ ਤੁਹਾਡਾ ਹੱਥ ਕੀ ਕਹਿੰਦਾ ਜੀ, ਬਈ ਉਹਦੇ ਬਾਰੇ ਵੀ ਤੁਸੀਂ ਦੱਸੋ। ਤੇ ਅੱਜ ਦੀ ਵੀਡੀਓ ਦੇ ਵਿੱਚ ਉਹਦੇ 'ਤੇ ਥੋੜ੍ਹੀ ਜਿਹੀ ਉਹ ਗੱਲਬਾਤ ਕਰਨਗੇ ਜੀ। ਤੇ ਉਹ ਆਪਣੇ ਅੰਗੂਠੇ ਬਾਰੇ ਵੀ ਕੁਝ ਗੱਲਾਂ ਦੱਸਦੇ ਨੇ ਜਿਹੜੀ ਕਿ ਆਪਾਂ ਅਗਲੀ ਵੀਡੀਓ ਵਿੱਚ ਪਾਵਾਂਗੇ, ਉਹ ਤੁਸੀਂ ਜ਼ਰੂਰ ਸੁਣਿਓ ਜੀ। ਤੇ ਇਹ ਹੱਥ ਦੀ ਗੱਲਾਂ ਕਰਨ ਤੋਂ ਪਹਿਲਾਂ ਆਪਾਂ ਜਿਵੇਂ ਜੀ ਪਿਛਲੇ ਸੋਮਵਾਰ ਪੂਰਨਮਾਸ਼ੀ ਸੀਗੀ ਤੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਵੀ 12 ਵਜੇ ਚੰਦਰਮਾ ਜੀਆਂ ਦੇ ਕੋਲ 16 ਕਲਾਂ ਹੁੰਦੀਆਂ ਨੇ, ਤੇ ਤੁਹਾਨੂੰ ਇੱਕ ਵਿਧੀ ਵੀ ਦੱਸੀ ਸੀਗੀ ਜਿਹਦੇ ਨਾਲ ਉਹ ਸ਼ੁਭ ਫਲ ਦਿੰਦੇ ਨੇ। ਤੇ ਇਹ ਕਲਾਵਾਂ ਹੁੰਦੀਆਂ ਕੀ ਨੇ ਜੀ, ਇਹਦੇ ਬਾਰੇ ਅਸੀਂ ਗੁਰਮੁਖ ਸਿੰਘ ਜੀਆਂ ਨੂੰ ਸਵਾਲ ਕੀਤਾ ਸੀਗਾ ਤੇ ਵੀਡੀਓ ਦੇ ਸ਼ੁਰੂ ਵਿੱਚ ਉਹ ਉਹਦੇ ਬਾਰੇ ਦੱਸਦੇ ਨੇ ਜੀ। ਤੇ ਅੱਜ ਦੀ ਵੀਡੀਓ ਤੁਸੀਂ ਸਾਰੇ ਪਿਆਰ ਨਾਲ ਸ਼ਰਵਣ ਕਰੋ ਜੀ, ਤੇ ਜਿਹੜਾ ਕੋਈ ਦੁਖੀ ਬੰਦਾ ਹੋਵੇ ਉਹ ਜ਼ਰੂਰ ਸੰਪਰਕ ਕਰਕੇ ਆਪਣੇ ਦੁੱਖਾਂ ਦਾ ਹੱਲ ਪਾਏ ਜੀ।
ਜਿਵੇਂ ਦਸਵੇਂ ਪਾਤਸ਼ਾਹ ਲੱਖਾਂ ਕਰੋੜਾਂ ਜਿੱਥੇ ਤੱਕ ਕਹਿ ਲਾ ਗਿਣਤੀ ਆ, ਉਹ ਕਲਾ ਲੈ ਕੇ ਆਏ। ਕਲਾ ਹੁੰਦੀ ਆ ਗੁਣ, ਉਹ ਫਿਰ ਗੁਣ ਵਰਤਦਾ, ਉਹ ਕਦੇ ਗਲਤ ਨਹੀਂ ਜਾਂਦਾ। ਦਸਵੇਂ ਪਾਤਸ਼ਾਹ ਨੇ ਸਾਰਿਆਂ ਨੇ, ਆਪਾਂ ਮਾੜੇ ਨਹੀਂ ਕਹਿੰਦੇ ਕਿਸੇ ਨੂੰ ਵੀ, ਕਿਸੇ ਧਰਮ ਨੂੰ, ਉਹਨਾਂ ਦੇ ਕੋਲ ਕਲਾਧਾਰ ਜੱਗ ਦੇ ਵਿੱਚ ਮਹਾਰਾਜ ਕਹਿੰਦੇ ਸਾਧੂ ਮਹੰਤ ਸੰਤ ਬ੍ਰਹਮ ਗਿਆਨੀ ਇਹ ਆਉਂਦੇ ਰਹਿੰਦੇ ਨੇ।
ਅੱਛਾ ਜੀ।
ਧਰਤੀ 'ਚ ਕਦੇ ਸੁੰਨੀ ਨਹੀਂ ਰਹਿੰਦੀ, ਧਰਤੀ ਮਾਂ ਹੈ, ਹਨਾ।
ਹਾਂਜੀ।
ਪੌਣ ਪਿਤਾ, ਹਨਾ।
ਹਾਂਜੀ।
ਮਾਤਾ ਧਰਤ ਮਾਤ ਦੇ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਕਹਿੰਦੇ ਇਹ ਇੱਕ ਦੂਜੇ ਨੂੰ ਛੂੰਹਦੇ ਨੇ, ਪਰ ਛੂੰਹਦੇ ਤਾਂ ਨਹੀਂ, ਇਹ ਛੂਹ ਨਹੀਂ ਹੁੰਦਾ। ਇਹ ਵੀ ਇੱਕ ਖੇਲਾਂ ਖੇਡਦੇ ਨੇ, ਜਿਵੇਂ ਇੱਕ ਲੁੱਕ ਗਿਆ ਦੂਜਾ ਲੱਭਦਾ ਨਾ।
ਹਾਂਜੀ।
ਕਦੇ ਸੂਰਜ ਚੜ੍ਹ ਗਿਆ, ਕਦੇ ਚੰਦਰਮਾ ਜੀ ਆ ਗਏ, ਇਹ ਏਦਾਂ ਮਚੀਚਾਂ ਖੇਲ ਹੈ ਇੱਕ ਰੱਬ ਦੀ, ਹਨਾ। ਵੀ ਏਦਾਂ ਹੀ ਆ, ਹੋਰ ਤਾਂ ਕੁਛ ਨਹੀਂ ਦੁਨੀਆ ਤੇ। ਕੋਈ ਲਾਉਣ ਬੀਜਣ ਲਾਇਆ, ਕੋਈ ਵੱਢਣ ਲਾਇਆ, ਕੋਈ ਖਾਣ ਲਾਇਆ ਹੋਇਆ, ਉਹ ਹੈ ਤਾਂ ਕਰਮੇ ਨੇ ਰੱਬ ਨੇ ਲਾਏ ਹੋਏ। ਬੰਦਾ ਕਹਿੰਦਾ ਮੇਰੇ ਕੋਲ ਪੈਸਾ ਆ ਗਿਆ ਬਸ, ਛੋਟੇ ਬੰਦੇ ਨੂੰ ਬੁਲਾਉਣਾ ਨਹੀਂ, ਉਹ 'ਚ ਹੰਕਾਰ ਪੈਦਾ ਹੋ ਗਿਆ। ਜਿਹੜਾ ਤੁਸੀਂ ਪੁੱਛਦੇ ਹੁੰਦੇ ਹੋ ਮਹਾਰਾਜ ਚਰਨਜੀਤ ਜੀ, 1.5 ਸਕਿੰਟ ਦੇ ਵਿੱਚ ਵੀਰੇ ਪੈਦਾ ਹੁੰਦਾ ਹੰਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹਦੇ ਬਸ ਕੌਣ ਕਰਾਉਂਦਾ? ਗੁਰੂ। ਗੁਰੂ ਦੱਸਦਾ ਤੂੰ ਐਂ ਕਰ, ਆਹ ਕਰਮ ਕਰ, ਤੇਰਾ ਇਹ ਇੱਥੋਂ ਬਚ ਜਾਏਗਾ। ਹੋਰ ਗੁਰੂ ਦਾ ਕੋਈ ਏਦਾਂ ਨਹੀਂ, ਉਹਨਾਂ ਨੇ ਟੀਚਰ ਦਾ ਕੰਮ ਕਰਨਾ ਹੈ, ਉਹਨੂੰ ਦੱਸਣਾ ਵੀ ਤੇਰੀ 7ਵੀਂ ਕਲਾਸ ਆ, ਤੂੰ ਆਹ ਸਬਜੈਕਟ ਪੜ੍ਹ ਨਾ, ਆਹ ਤੇਰੀ ਪੜ੍ਹਾਈ ਆ। ਤੇ ਕਲਾ ਏਦਾਂ ਹੀ ਹੁੰਦੀਆਂ ਨੇ ਬਾਈ। ਇਹ ਕਲਾ ਜਿਵੇਂ ਤੇਰੇ ਕੋਲ ਆ, ਜੈਪਨੀ ਆ, ਹੋਰ ਨੇ ਗੁਣ ਨੇ ਤੇਰੇ ਕੋਲ। ਤੇ ਜਿਹੜਾ ਤੂੰ ਸਵਾਲ ਮੈਨੂੰ ਕਈ ਵਾਰ ਪੁੱਛਦਾ ਸੀ, ਤੇ ਉਹ ਵੀ ਆਪਾਂ ਗਾਹਾਂ ਵਾਲੇ ਚ ਦਵਾਂਗੇ।
ਵੀ ਗੁਰਮੁਖ ਸਿੰਘ ਸ਼ਾਸਤਰੀ ਦਾ ਹੱਥ ਬ੍ਰਹਮ ਵਿਦਿਆਲਾ ਵਿੱਚ ਕੀ ਦੱਸਦੇ ਨੇ, ਠੀਕ ਹੈ।
ਹਾਂਜੀ ਹਾਂਜੀ, ਤੁਸੀਂ ਸਾਰੀ ਦੁਨੀਆ ਦਾ ਦੱਸਦੇ ਹੋ ਹੈ ਨਾ, ਤੁਹਾਡਾ ਹੱਥ ਕੀ ਕਹਿੰਦਾ ਦੁਨੀਆ ਲੋਕ ਜਾਣਨਾ ਚਾਹੁੰਦੇ ਹੋਣਗੇ।
ਬਿਲਕੁਲ ਬਿਲਕੁਲ, ਚੱਲਦੇ ਨੇ, ਆਪਾਂ ਦੱਸਾਂਗੇ।
ਹਾਂਜੀ।
ਇੱਕ ਗੂਠੇ ਦੇ ਵਿੱਚ ਜਦੋਂ ਗੂਠਾ ਖੋਲਦੇ ਆ, ਉਹਨੂੰ ਬੰਦ ਕਰਦੇ ਆ, ਐਂ ਕਰਕੇ ਦੇਖ, ਉਹਦੇ ਵਿੱਚ ਇੱਕ ਅੱਖ ਬਣਦੀ ਹੁੰਦੀ ਆ।
ਹੂੰ।
ਮੈਂ ਤੁਹਾਨੂੰ ਆਪਣੇ ਫੋਟੋ ਪਾਉਂਗਾ, ਵੀਡੀਓ ਪਾਵਾਂਗੇ, ਉਹਦੇ ਵਿੱਚ ਯੋਗ ਦੱਸਦੇ ਨੇ ਕਿਹੜਾ ਕਿਹੜਾ। ਇਹ ਮੈਂ ਨਹੀਂ ਦੱਸਣਾ, ਮੈਂ ਤੁਹਾਨੂੰ ਦੱਸੂਗਾ ਵੀ ਆਹ ਆਪਣੇ ਰੇਖਾ ਬਣੀ ਆ, ਜਿਹਦੇ ਕਰਕੇ ਆਪਾਂ ਆਹ ਪੱਥ ਰਸਤਾ, ਪੱਥ ਮਾਰਗ ਹਨਾ, ਵੀ ਇਹ ਸਾਨੂੰ ਉਹ ਰਸਤੇ ਤੇ ਚੜਾਉਂਦਾ।
ਹੂੰ। ਹਾਂਜੀ। ਹੂੰ ਹੂੰ।
ਹਸਤ ਰੇਖਾ 40 ਦਿਨਾਂ ਬਾਅਦ ਬਦਲ ਜਾਂਦੀ ਆ। ਜਦੋਂ ਮੈਂ ਬਿਮਾਰ ਹੋ ਗਿਆ ਸੀ, ਤੁਹਾਨੂੰ ਦੱਸਿਆ ਨੀ, ਇੱਥੇ ਪਟਿਆਲੇ ਮਹਾਰਾਜ ਕੋਲ ਇੱਥੇ ਗਏ ਸੀਗੇ, ਉੱਥੇ ਉਹ ਮੇਰਾ ਜਿਹੜਾ ਨਿਸ਼ਾਨ ਬਣਿਆ ਹੋਇਆ ਸੀ ਉਹ ਚੱਕਿਆ ਗਿਆ।
ਹਾਂਜੀ।
ਮੈਂ ਦੇਖਿਆ ਉਹ, ਮੈਂ ਕਿਹਾ ਵੀ ਇਹ ਤਕਦੀਰਾਂ ਬਦਲਦੇ ਨੇ ਗੁਰੂ ਹਨਾ, ਕਰਮ ਕਰਾ ਕੇ, ਐ ਨਹੀਂ ਉਦਾਂ ਹੀ ਬਦਲਤੀ, ਉਹ ਉਹਨਾਂ ਦੀ ਮਰਜ਼ੀ ਆ ਨਾ। ਜਿਵੇਂ ਆਪਣੇ ਮਹਾਰਾਜ ਜੀ ਕਹਿੰਦੇ ਨੇ ਪੰਜਵੇਂ ਪਾਤਸ਼ਾਹ, ਉਹ ਸੁਖਮਨੀ ਸਾਹਿਬ ਚ ਕਹਿੰਦੇ, ਮੰਨ ਲਾ ਤੈਂ ਵਧੀਆ ਕੰਮ ਕਰਿਆ, ਤੈਨੂੰ 10 ਚੀਜ਼ਾਂ ਦੇਤੀਆਂ, ਤੂੰ ਹੰਕਾਰ ਕਰ ਗਿਆ ਕਿਸੇ ਵੀ ਚੀਜ਼ ਦਾ, ਤੈਂ ਉਹ ਇੱਕਣਾ ਫਲਾਣਾ।
ਹਾਂਜੀ।
ਜੇ ਤੈਨੂੰ ਇੱਕ ਰੱਬ ਨੇ ਨਾ ਦਿੱਤੀ ਹੋਵੇ ਫੇਰ ਤੂੰ ਕੀ ਕਰੇਗਾ? ਉਹ 10 ਚੀਜ਼ਾਂ ਉਹਦੀਆਂ ਨੇ, ਜੇ ਉਹਦੇ ਵਿੱਚੋਂ ਇੱਕ ਵੀ ਖਿੱਚ ਲਵੇ, ਤੇਰੇ 10 ਦਾ ਹੀ ਬੇੜਾ ਰਹਿ ਜਾਣਾ। ਹੰਕਾਰ ਨਾ ਕਰ ਹਨਾ, ਮਾਲਕ ਦੇ ਉੱਤੇ ਮਿਹਨਤ ਕਰ, ਉਹ ਜੋ ਕਹਿੰਦਾ ਉਹਦੇ ਉੱਤੇ ਪਹਿਰਾ ਦੇ, ਡਿਊਟੀ ਦੇ ਟਾਈਮ ਹਨਾ, 24 ਘੰਟੇ ਨਹੀਂ, ਚਾਹੇ ਤੂੰ ਮਤਲਬ 5 ਮਿੰਟ ਦੇ, ਮਹਾਰਾਜ ਜੀ ਕਹਿੰਦੇ ਚਾਹੇ 1 ਮਿੰਟ ਦੇ, ਉਹਨੂੰ ਉਸ ਟਾਈਮ ਤੇ ਯਾਦ ਕਰ ਹਨਾ।
ਹੂੰ।
ਜਿਵੇਂ ਤੇਰੇ ਉੱਤੇ ਮੁਸੀਬਤ ਪੈਣ ਤੇ ਤੂੰ ਰੱਬ ਨੂੰ ਯਾਦ ਕਰ, ਤੂੰ ਪਹਿਲਾਂ ਕਿਉਂ ਨਹੀਂ ਕਰਦਾ? ਮਹਾਰਾਜ ਕਹਿੰਦੇ ਖੁਸ਼ੀ ਵੇਲੇ ਕਿਉਂ ਨਹੀਂ ਕਰਦਾ, ਗਮੀ ਵੇਲੇ ਬੜਾ ਡੰਡ ਪਾਉਣਾ। ਤੇ ਰਵਿਦਾਸ ਮਹਾਰਾਜ ਜੀ ਵੀ ਇਹੀ ਦੱਸਦੇ ਨੇ, ਤੇ ਉਹ ਕਹਿੰਦੇ ਵੀ ਮਾਇਆ ਆਪ ਤੇ ਹੱਸਣ ਲੱਗਤਾ ਹੈ, ਮਾਇਆ ਜਾਪ ਤੇ ਰੋਵਣ ਲੱਗਤਾ ਹੈ। ਕਹਿੰਦੇ ਵੀ ਕਿ ਤੂੰ ਕਿਉਂ ਜਵਾਕਾਂ ਵਾਲੇ ਕੰਮ ਕਰਦਾ? ਉਹਦੇ ਕੋਲ ਖਿਡੌਣਾ ਖੋਹ ਲਾ ਬੱਚੇ ਕੋਲੋਂ, ਉਹ ਜਦੇ ਦੁਹਾਈਆਂ ਪਾ ਦਿੰਦਾ। ਕਹਿੰਦੇ ਤੇਰੀ ਉਹ ਅਵਸਥਾ ਬਣ ਗਈ, ਪੈਸਾ ਤਾਂ ਦੁਨੀਆ ਤੇ ਜਦ ਤੂੰ ਆਇਆ ਉਹ ਤੈਨੂੰ ਪਹਿਲਾਂ ਹੀ ਪੈਦਾ ਕਰਤਾ, ਤੂੰ ਆਪਣਾ ਵੀ ਰੂਲ ਰੱਖ। ਚਲੋ ਜੀ, ਫਤਿਹ ਸਾਰਿਆਂ ਨੂੰ, ਸਾਰੇ ਗ੍ਰਹਿ ਤੱਤ ਨਕਸ਼ਤਰ ਹਨਾ ਜੀ ਸ਼ੁਭ ਫਲ ਦੇਣ, ਜਿਹੋ ਜਿਹਾ ਕੋਈ ਕਰੂ ਕਰਕੇ ਹੀ ਮਿਲਣਾ ਜੀ।
ਹਾਂਜੀ। ਹਾਂਜੀ।